ਇੰਨੇ ਦਿਨਾਂ ਤੋਂ ਬਾਅਦ ਬੰਦੇ ਨੇ ਜਿਵੇਂ ਚੜ੍ਹਦੀ ਕਲਾ ਵਾਲੇ ਗੱਲਾਂ ਕੀਤੀਆਂ, ਉਹਨਾਂ ਨੇ ਇਹ ਕਿਹਾ ਕਿ ਇਹ ਸਾਡੇ ਹਿੱਸੇ ਦੀ ਲੜਾਈ ਹੈ, ਸਾਨੂੰ ਹੀ ਲੜਨੀ ਪੈਣੀ ਸੀਗੀ। ਖੇਤੀ ਕਰਨ ਲਈ ਸਾਨੂੰ ਕਿਹੜਾ ਕਿਤੇ ਕੁਝ ਸਿੱਖਣ ਜਾਣਾ ਸੀਗਾ। ਅਸੀਂ ਜਿਹੇ ਜਿਹੇ ਟੱਬਰਾਂ ਜੰਮੇ ਆ, ਉਹਨਾਂ ਟੱਬਰਾਂ 'ਚ ਹੌਲੀ ਹੌਲੀ ਜਦੀ ਸੋਝੀ ਸੰਭਲੀ ਹੈ। ਖੇਤੀਬਾੜੀ ਵਾਲੇ ਪਰਿਵਾਰ ਸੀਗੇ। ਬਾਬੇ ਨਾਨਕ ਨੇ ਵੀ ਕਿਹਾ ਕਿ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਸੋ ਇਹ ਇੱਕ ਐਸਾ ਕਿੱਤਾ ਹੈ ਜਿਹੜਾ ਬੜੇ ਸਬਰ ਸੰਤੋਖ ਵਾਲਾ ਕਿੱਤਾ ਹੈ। ਠੁਰ ਠੁਰ ਕਰਦੀਆਂ ਰਾਤਾਂ ਦੇ ਵਿੱਚ ਨੱਕੇ ਮੋੜੇ, ਜਿਨ੍ਹਾਂ ਨੇ ਸੱਪਾਂ ਦੀਆਂ ਸਿਰੀਆਂ ਮਿੱਧੀਆਂ, ਅਨਾਜ ਪੈਦਾ ਕੀਤਾ, ਫਿਰ ਇਹਨਾਂ ਨੂੰ ਅੰਨਦਾਤੇ ਕਹਾਉਣ ਦੇ ਲਾਇਕ ਹੋਏ ਇਹ। ਸੋ ਇਹ ਉਹ ਲੋਕ ਨੇ, ਜਦੋਂ ਫਿਰ ਇਹਨਾਂ ਨੂੰ ਲੱਗਦਾ ਕਿ ਹੁਣ ਸਾਡੀ ਕਰੀ ਹੋਈ ਕਿਰਤ ਤੇ ਕੋਈ ਡਾਕਾ ਮਾਰਨ ਆ ਰਿਹਾ, ਫਿਰ ਤਾਂ ਜਿਹਦੇ ਹੱਥ ਵਿੱਚ ਜੋ ਆਉਂਦਾ, ਤੰਗਲੀ ਸਲੰਗ ਕਹੀ ਕੁਹਾੜੀ, ਉਹ ਲੈ ਕੇ ਖੜਾ ਹੋਊਗਾ ਹੀ।
ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਕਲਾਕਾਰ ਆ, ਕਲਾਕਾਰ ਮੁਲਾਕਾਤ ਕਰ ਸਕਦਾ। ਤੁਸੀਂ ਕੀ ਸੋਚਦੇ ਹੋ ਐਜ ਏ ਕਲਾਕਾਰ?
ਕਿ ਅਸੀਂ ਚਾਹੇ ਮੰਨੀਏ ਚਾਹੇ ਨਾ ਮੰਨੀਏ, ਨਰਿੰਦਰ ਮੋਦੀ ਸਾਡਾ ਮੁੱਖ ਮਤਲਬ ਪ੍ਰਧਾਨ ਮੰਤਰੀ ਹੈ। ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੋਈ ਵਰਗ ਵੀ ਕਰ ਸਕਦਾ ਹੈ, ਕੋਈ ਹੋਵੇ, ਚਾਹੇ ਉਹ ਉਹ ਚਾਹੇ ਕਿਸਾਨ ਹੋਵੇ, ਚਾਹੇ ਕੋਈ ਇੰਜੀਨੀਅਰ ਹੋਵੇ, ਚਾਹੇ ਕੋਈ ਡਾਕਟਰ ਹੋਵੇ, ਚਾਹੇ ਕੋਈ ਕਲਾਕਾਰ ਹੋਵੇ। ਅਸੀਂ ਇਸ ਗੱਲ ਤੇ ਕਿਉਂ ਨਹੀਂ ਪ੍ਰਾਊਡ ਫੀਲ ਕਰਦੇ ਕਿ ਸਾਡੇ ਇੱਕ ਜਲੰਧਰ ਜ਼ਿਲ੍ਹੇ ਦਾ ਛੋਟਾ ਜਿਹਾ ਪਿੰਡ ਹੈ ਦੋਸਾਂਝ ਕਲਾਂ, ਉੱਥੋਂ ਉੱਠ ਕੇ ਇੱਕ ਬੰਦਾ ਆਪਣੀ ਕਲਾ ਦੇ ਰਾਹੀਂ ਅੱਜ ਆਪਣਾ ਉਹ ਸਥਾਨ ਹਾਸਲ ਕਰਦਾ ਹੈ ਕਿ ਜਿਹੜੀ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਹੈ, ਉਹ ਲੋਕਤੰਤਰ ਦੀ ਸਭ ਤੋਂ ਬੜੀ ਕੁਰਸੀ ਤੇ ਬੈਠਾ ਬੰਦਾ ਉਹਨੂੰ ਮਿਲਣ ਲਈ ਬੁਲਾ ਰਿਹਾ ਹੈ। ਅਸੀਂ ਓਨਾ ਕੰਮ ਤਾਂ ਕਬੂਲ ਕਰ ਲਈਏ। ਜੇ ਇੱਕ ਬੰਦਾ ਹਾਰਟ ਦਾ ਪੇਸ਼ੈਂਟ ਹੈ ਤਾਂ ਉਹ ਹਾਰਟ ਦੇ ਸਪੈਸ਼ਲਿਸਟ ਕੋਲ ਜਾਂਦਾ ਕਿ ਤੂੰ ਮੇਰਾ ਕੰਮ ਕਰ। ਜੇ ਉਹਨੂੰ ਕਹੇ ਵੀ ਮੇਰੀਆਂ ਹੱਡੀਆਂ 'ਚ ਵੀ ਪ੍ਰੋਬਲਮ ਹੈ, ਉਹ ਤਾਂ ਹੱਡੀਆਂ ਨਾਲ ਦੇਖੂਗਾ ਨਾ। ਸੋ ਇਸ ਕਰਕੇ ਬਾਕੀ ਕੰਮ ਅਸੀਂ ਦੇਖਾਂਗੇ, ਜਿਹੜੇ ਉਹ ਸਾਡੇ ਕਿੱਤੇ ਬਾਰੇ ਗੱਲਬਾਤ ਹੈ ਉਹ ਕਿਸਾਨ ਕਰਨਗੇ, ਸਾਡੇ ਆਗੂ ਸਾਹਿਬਾਨ ਕਰਨਗੇ।
khanauriborder ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਤਾਂ ਅਜਿਹੇ ਦੇ ਵਿੱਚ ਹਰ ਕੋਈ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਦੇ ਰਿਹਾ ਹੈ। ਤਾਂ ਸਾਡੇ ਨਾਲ ਪੰਜਾਬੀ ਕਲਾਕਾਰ ਮਲਕੀਤ ਸਿੰਘ ਰੌਣੀ ਨੇ, ਹੁਣੇ-ਹੁਣੇ ਮੁਲਾਕਾਤ ਕਰਕੇ ਆਏ ਨੇ, ਇੱਕ ਕਿਸਾਨ ਦੇ ਪੁੱਤ ਵੀ ਨੇ, ਖੁਦ ਵੀ ਕਿਸਾਨੀ ਕਰਦੇ, ਖੇਤੀ ਕਰਦੇ ਨੇ, ਟਰੈਕਟਰ ਚਲਾਉਂਦੇ ਨੇ। ਬਹੁਤ ਬਹੁਤ ਸਵਾਗਤ ਹੈ Rozana Spokesman.
ਬਹੁਤ ਬਹੁਤ ਮਿਹਰਬਾਨੀ ਜੀ।
ਡੱਲੇਵਾਲ ਸਾਹਿਬ ਦੇ ਨਾਲ ਮੁਲਾਕਾਤ ਕਰਕੇ ਹੋ, ਕਿਸ ਤਰ੍ਹਾਂ ਦੀ ਹਾਲਤ ਆ, ਕੀ ਗੱਲਬਾਤ ਹੋਈ?
ਦੇਖੋ, ਹਾਲਤ ਤਾਂ ਆਪਾਂ ਰੋਜ਼ ਸੋਸ਼ਲ ਮੀਡੀਆ ਦੇਖਦੇ ਹਾਂ, ਦਿਨ ਪਰ ਦਿਨ ਸਿਹਤ ਤਾਂ ਥੋੜ੍ਹੀ ਉਹਨਾਂ ਦੀ ਨਹੀਂ ਠੀਕ ਹੁੰਦੀ, ਪਰ ਉਹ ਚੜ੍ਹਦੀ ਕਲਾ 'ਚ ਨੇ। ਉਹਨਾਂ ਨੇ ਗੱਲਬਾਤ ਕੀਤੀ, ਸੋ ਮੈਂ ਇਸ ਗੱਲ ਦੀ ਹੈਰਾਨੀ ਸੀਗਾ ਕਿ ਇੰਨੇ ਦਿਨਾਂ ਤੋਂ ਬਾਅਦ ਬੰਦੇ ਨੇ ਜਿਵੇਂ ਚੜ੍ਹਦੀ ਕਲਾ ਵਾਲੇ ਗੱਲਾਂ ਕੀਤੀਆਂ, ਉਹਨਾਂ ਨੇ ਇਹ ਕਿਹਾ ਕਿ ਇਹ ਸਾਡੇ ਹਿੱਸੇ ਦੀ ਲੜਾਈ ਹੈ, ਸਾਨੂੰ ਹੀ ਲੜਨੀ ਪੈਣੀ ਸੀਗੀ, ਸੋ ਅਸੀਂ ਸ਼ੁਰੂ ਕੀਤੀ ਹੈ। ਸੋ ਪਹਿਲਾਂ ਵੀ ਜਿਹੜਾ ਮੋਰਚਾ ਲੜਿਆ ਗਿਆ, ਕੁਛ ਲੋਕਾਂ ਨੇ ਸ਼ੁਰੂ ਕੀਤਾ, ਹੌਲੀ ਹੌਲੀ ਸਾਰੇ ਬੰਦੇ ਬਾਅਦ ਚ ਆਏ। ਸੋ ਅਸੀਂ ਉਮੀਦ ਕਰਦੇ ਹਾਂ ਸਾਰੇ ਪੰਜਾਬੀ ਇਸ ਗੱਲ ਦਾ ਹੁੰਗਾਰਾ ਭਰਨਗੇ, ਸਾਡੇ ਨਾਲ ਜੁੜਨਗੇ ਕਿ ਸਮਾਂ ਇਹ ਉਹਨਾਂ ਨੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ। ਕਹਿੰਦੇ ਇਤਿਹਾਸ ਇਹ ਦੱਸਦਾ ਕਿ ਹਰ ਸਮੇਂ ਇਹ ਲੜਾਈ ਕਿਸੇ ਨਾ ਕਿਸੇ ਦੇ ਹਿੱਸੇ ਆਈ ਹੈ। ਸੋ ਸਾਡੇ ਹਿੱਸੇ ਲੜਾਈ ਆਈ ਤੇ ਸਾਡੇ ਅਸੀਂ ਸ਼ੁਰੂ ਕੀਤੀ ਹੈ, ਅੱਗੇ ਆਉਣ ਵਾਲੇ ਲੋਕ ਇਹਨੂੰ ਅੱਗੇ ਲੈ ਕੇ ਜਾਣਗੇ।
ਤੁਸੀਂ ਇੱਕ ਕਲਾਕਾਰ ਵੀ ਹੋ, ਫਿਲਮਾਂ ਦੇ ਵਿੱਚ ਵੀ ਅਕਸਰ ਤੁਸੀਂ ਕੰਮ ਕਰਵਾਉਂਦੇ ਹੋ ਤੇ ਨਾਲ ਦੀ ਨਾਲ ਤੁਸੀਂ ਖੇਤੀ ਦੇ ਨਾਲ ਵੀ ਜੁੜੇ ਹੋ। ਖੇਤੀ ਕਰਨੀ ਤੁਸੀਂ ਹਲੇ ਵੀ ਨਹੀਂ ਛੱਡੀ, ਟਰੈਕਟਰ ਚਲਾਉਂਦੇ ਤੁਸੀਂ ਖੇਤਾਂ ਦੇ ਵਿੱਚ ਨਜ਼ਰ ਆਉਂਦੇ ਹੋ, ਖੇਤੀ ਕਰਦੇ ਨਜ਼ਰ ਆਉਂਦੇ ਹੋ।
ਭਾਜੀ, ਉਹ ਮੁੱਦਾ ਐ ਹੈ ਕਿ ਖੇਤੀ ਕਰਨ ਲਈ ਸਾਨੂੰ ਕਿਹੜਾ ਕਿਤੇ ਕੁਛ ਸਿੱਖਣ ਜਾਣਾ ਸੀਗਾ। ਅਸੀਂ ਜਿਹੇ ਜਿਹੇ ਟੱਬਰਾਂ ਜੰਮੇ ਆ, ਉਹਨਾਂ ਟੱਬਰਾਂ 'ਚ ਹੌਲੀ ਹੌਲੀ ਜਦੀ ਸੋਝੀ ਸੰਭਲੀ ਹੈ, ਖੇਤੀਬਾੜੀ ਵਾਲੇ ਪਰਿਵਾਰ ਸੀਗੇ। ਸੋ ਉੱਥੇ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਵੀ ਕਣਕ ਦਾ ਬੀਜ ਕਿੰਨਾ ਪਾਉਣਾ ਹੈ, ਬਰਸੀਮ ਦਾ ਬੀਜ ਕਿੰਨਾ ਪਾਉਣਾ, ਚਰੀ ਦਾ ਕਿੰਨਾ ਬੀਜ ਪੈਂਦਾ ਹੁੰਦਾ, ਗੰਨਾ ਕਿਵੇਂ ਬੀਜੀਦਾ ਹੁੰਦਾ। ਉਹ ਸਾਰੀਆਂ ਚੀਜ਼ਾਂ ਅਸੀਂ ਕਿਹੜਾ ਸਿੱਖਣ ਜਾਣੇ ਸੀ ਕਿਤੇ ਜੀ। ਸੋ ਦੂਜਾ ਫਿਰ ਗੱਲ ਹੌਲੀ ਹੌਲੀ ਜਦੋਂ ਪੜ੍ਹੇ, ਕਾਲਜਾਂ 'ਚ ਗਏ, ਸਕੂਲਾਂ ਤੋਂ ਬਾਅਦ ਉਦੋਂ ਸਮਝ ਲੱਗੀ ਵੀ ਬਾਬੇ ਨਾਨਕ ਨੇ ਵੀ ਕਿਹਾ ਕਿ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਸੋ ਇਹ ਇੱਕ ਐਸਾ ਕਿੱਤਾ ਹੈ ਜਿਹੜਾ ਬੜੇ ਸਬਰ ਸੰਤੋਖ ਵਾਲਾ ਕਿੱਤਾ ਹੈ। ਕਿਸਾਨ ਬੀਜਦਾ ਕਿਸੇ ਵੀ ਜਿਣਸ ਨੂੰ, ਜਦੋਂ ਬੀਜਦੇ ਹਾਂ ਅਸੀਂ ਕੋਈ ਫਸਲ ਬੀਜਦੇ ਹਾਂ, ਪਹਿਲਾਂ ਬੀਜ ਪਾਉਂਦੇ ਹਾਂ ਧਰਤੀ 'ਚ ਤਿਆਰ ਕਰਕੇ, ਤਾਂ ਬੀਜ ਪੁੰਗਰਦਾ, ਫਿਰ ਹੌਲੀ ਹੌਲੀ ਫਸਲ ਬੜੀ ਹੁੰਦੀ ਹੈ, ਫਿਰ ਉਹਨੂੰ ਫਲ ਲੱਗਦਾ, ਫਿਰ ਉਹ ਪੱਕਦਾ। ਕਈ ਵਾਰ ਪੱਕਣ ਮੌਕੇ ਗੜੇ ਪੈ ਜਾਂਦੇ ਨੇ, ਫਸਲ ਦਾ ਨੁਕਸਾਨ ਹੋ ਜਾਂਦਾ। ਉਹ ਫੇਰ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਜਿਵੇਂ ਰੱਬ ਨੂੰ ਮਨਜ਼ੂਰ ਠੀਕ ਹੈ, ਅਗਲੀ ਵਾਰ ਫੇਰ ਬੀਜਦਾ। ਸੋ ਇਹ ਐਡਾ ਸਬਰ ਸੰਤੋਖ ਵਾਲਾ ਕੋਈ ਕਿੱਤਾ ਹੋ ਨਹੀਂ ਸਕਦਾ, ਔਰ ਜਿਹੜਾ ਮਰਜ਼ੀ ਕੰਮ ਕਰੀ ਜਾਈਏ, ਪਰ ਖੇਤੀ ਸਾਡਾ ਪਹਿਲਾ ਮੁੱਖ ਕਿੱਤਾ ਹੈ।
ਕੀ ਸੋਚਦੇ ਹੋ ਕਿ ਕਿਸਾਨ ਕਿਸ ਤਰੀਕੇ ਦੇ ਨਾਲ ਕਰਜ਼ਾ ਮੁਕਤ ਹੋ ਸਕਦਾ ਹੈ? ਤੁਸੀਂ ਖੁਦ ਵੀ ਕਿਸਾਨ ਹੋ, ਖੇਤੀ ਕਰਦੇ ਹੋ, ਦਿਨ ਪਰ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ, ਲਾਗਤ ਵੱਧਦੀ ਜਾ ਰਹੀ ਹੈ, ਪਰ ਮੁਨਾਫਾ ਓਨਾ ਨਹੀਂ ਹੋ ਰਿਹਾ।
ਦੇਖੋ, ਇਹ ਇਹ ਨਾ ਜਿਹੜਾ ਤੁਹਾਡਾ ਸਵਾਲ ਹੈ ਜੀ, ਇਹ ਖਾਸਾ ਪੜਚੋਲ ਮੰਗਦਾ। ਮੇਰਾ ਖਿਆਲ ਇਹਦੇ ਵਿੱਚ ਨਾ ਕਈ ਧਿਰਾਂ ਜ਼ਿੰਮੇਵਾਰ ਨੇ। ਇੱਕ ਧਿਰ ਇਹਦੇ 'ਚ ਆਏ ਆ ਜਿਹੜੀ ਸਾਡੀ ਧਿਰ ਖੇਤੀ ਨਹੀਂ ਕਰਦੀ, ਜਿਹੜੀ ਕੋਈ ਹੋਰ ਕੰਮ ਜਿਹਨਾਂ ਦਾ ਮੇਨ ਕੰਮ ਹੋਰ ਹੈ। ਸੋ ਮੈਂ ਖੇਤੀ ਉਦੋਂ ਵਧੀਆ ਕਰ ਸਕਦਾ ਜਦੋਂ ਮੈਨੂੰ ਇਹ ਪਤਾ ਹੈ ਕਿ ਮੇਰੇ ਘਰ ਖੇਤੀ ਕਰੇ ਤੋਂ ਬਿਨਾਂ ਰੋਟੀ ਨਹੀਂ ਪੱਕਣੀ, ਦਾਣੇ ਨਹੀਂ ਆਉਣੇ। ਜੇ ਮੈਨੂੰ ਲੱਗਦਾ ਕਿ ਮੇਰਾ ਤਾਂ ਸ਼ੈਲਰ ਚੱਲਦਾ, ਮੈਨੂੰ ਉੱਧਰੋਂ ਆਮਦਨ ਆ ਜਾਣੀ, ਮੇਰਾ ਫਲਾਣਾ ਕੰਮ ਚੱਲਦਾ, ਮੇਰੀ ਆੜ੍ਹਤ ਚੱਲਦੀ ਹੈ, ਮੇਰਾ ਉਹ ਕੰਮ ਚੱਲਦਾ, ਉਦੋਂ ਤੁਸੀਂ ਖੇਤੀ ਵਧੀਆ ਨਹੀਂ ਕਰ ਸਕਦੇ, ਕਿਉਂਕਿ ਉਦੋਂ ਤੁਹਾਨੂੰ ਖੇਤੀ ਬਾਰੇ ਤੁਹਾਡੇ ਖੇਤੀ 'ਚ ਦਿਲਚਸਪੀ ਉਹ ਨਹੀਂ ਹੈਗੀ, ਤੁਹਾਡਾ ਮੇਨ ਕਿੱਤਾ ਕੋਈ ਹੋਰ ਹੈ। ਸੋ ਇਸ ਕਰਕੇ ਇੱਕ ਤਾਂ ਉਹ ਗੱਲ ਹੋਣੀ ਜ਼ਰੂਰੀ ਹੈ, ਉਹਨਾਂ ਲੋਕਾਂ ਨੂੰ ਪਤਾ ਹੁੰਦਾ ਖੇਤੀ ਕੀ ਚੀਜ਼ ਹੈ ਜਿਨ੍ਹਾਂ ਦਾ ਮੁੱਖ ਕਿੱਤਾ ਖੇਤੀ ਹੈ, ਕਿ ਸਾਡਾ ਤਾਂ ਕੰਮ ਇਹ ਹੈ। ਸੋ ਮੈਨੂੰ ਇਹ ਲੱਗਦਾ ਕਿ ਇਹਦੇ ਲਈ ਦੂਜੀਆਂ ਚੀਜ਼ਾਂ ਇਹ ਹੈ ਕਿ ਜਿਵੇਂ ਜਿਵੇਂ ਸਾਡੀ ਨਵੀਂ ਜਨਰੇਸ਼ਨ ਖੇਤੀ ਕਰਨ ਲੱਗੀ, ਉਹਨਾਂ ਵਿੱਚ ਕਿਤੇ ਨਾ ਕਿਤੇ ਇਹ ਵੀ ਲਾਲਸਾ ਸੀਗੀ ਵੀ ਸਾਡੇ ਕੋਲੇ ਫਲਾਣੀ ਗੱਡੀ ਵੀ ਚਾਹੀਦੀ ਹੈ, ਸਾਡਾ ਵਿਆਹ ਵੱਡੇ ਪੈਲਸ ਹੋਣਾ ਚਾਹੀਦਾ ਹੈ, ਉਹ ਚਾਹੇ ਕੁਛ ਵੀ ਹੋਵੇ, ਉਹਦੇ ਲਈ ਸਾਨੂੰ ਚਾਹੇ ਜ਼ਮੀਨ ਵੇਚਣੀ ਪਵੇ, ਸਾਨੂੰ ਕੁਛ ਹੋਵੇ। ਇੱਕ ਇੱਕ ਗੱਲ ਇਹ ਹੈ, ਇੱਕ ਇੱਕ ਫੈਕਟਰ ਹੈ। ਸੋ ਇੱਕ ਫੈਕਟਰ ਇਹ ਵੀ ਲੱਗਦਾ ਕਿ ਜਿਵੇਂ ਜਿਵੇਂ ਗਾਹਾਂ ਸਾਡੇ ਪਰਿਵਾਰ ਵੱਡੇ ਹੁੰਦੇ ਗਏ, ਖੇਤੀਬਾੜੀ ਘਟਦੀ ਗਈ। ਸਾਡੇ ਵੀਹ ਕਿੱਲਿਆਂ ਤੋਂ ਦਸ ਹੋ ਗਏ, ਦਸ ਤੋਂ ਫਿਰ ਪੰਜ ਹੋ ਗਏ, ਪੰਜ ਤੋਂ ਫਿਰ ਢਾਈ ਕਿੱਲਿਆਂ ਤੇ ਆ ਗਏ। ਸੋ ਉਨ੍ਹਾਂ ਕਿੱਲਿਆਂ ਦਾ ਸਰਵਾਈਵਲ ਔਖਾ ਸੀਗਾ। ਇੱਕ ਪੋਜੀਸ਼ਨ ਅਗਲੀ ਇਹ ਹੈ ਕਿ ਜਿਹੜੀ ਸਰਕਾਰਾਂ ਇਹਦੇ ਲਈ ਕਾਫੀ ਵੱਡਾ ਰੋਲ ਅਦਾ ਕਰ ਸਕਦੀਆਂ ਸੀਗੀਆਂ। ਜਿਵੇਂ ਜਿਵੇਂ ਬਾਕੀ ਮਹਿੰਗਾਈ ਵਧੀ, ਸਰਕਾਰਾਂ ਨੇ ਉਸ ਰੇਸ਼ੋ ਦੇ ਨਾਲ ਇਸ ਖੇਤੀ ਨੂੰ ਇਗਨੋਰ ਕੀਤਾ। ਉਹਨਾਂ ਨੂੰ ਲੱਗਿਆ ਵੀ ਕੋਈ ਗੱਲ ਨਹੀਂ। ਇਹ ਅਸਲ ਸਰਕਾਰਾਂ ਇੱਕ ਪੁਆਇੰਟ ਤੇ ਕੰਮ ਕਰਦੀਆਂ ਨੇ, ਚਾਹੇ ਉਹ ਕੋਈ ਸਰਕਾਰ ਹੋਵੇ, ਉਹ ਇਸ ਪੁਆਇੰਟ ਤੇ ਕੰਮ ਕਰਦੀਆਂ ਕਿ ਸਾਨੂੰ ਵੋਟ ਕਿੱਥੋਂ ਮਿਲਣੀ ਹੈ। ਉਹ ਕਹਿੰਦੇ ਇਹ ਤਾਂ ਸਾਨੂੰ ਵੈਸੇ ਹੀ ਵੋਟ ਪਾ ਦਿੰਦੇ ਨੇ।